ਦੋਸਤੋ, ਮੈਂ ਬਲਦੇਵ ਸਿੰਘ ਜੀਰਾ, ਸੂਬਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ। ਤੁਸੀਂ ਜਾਣਦੇ ਆ ਕਿ ਆਪਣਾ ਲਗਾਤਾਰ ਘੋਲ ਚੱਲ ਰਿਹਾ ਵਾ ਮਾਲਬਰੋਜ ਸ਼ਰਾਬ ਫੈਕਟਰੀ ਮਸੂਰਵਾਲ, ਜਿੱਥੇ ਆਪਾਂ ਲੰਮਾ ਸਮਾਂ ਧਰਨੇ ਤੇ ਬੈਠੇ ਰਹੇ। ਇੱਕ ਵੱਡੀ ਲੜਾਈ ਲੜੀ ਸਮੂਹ ਪੰਜਾਬ ਦੀਆਂ ਜਥੇਬੰਦੀਆਂ ਨੇ, ਸਮੂਹ ਪੰਜਾਬੀ ਲੋਕਾਂ ਨੇ, ਤੇ ਉਹ ਉਸ ਫੈਕਟਰੀ ਨੂੰ ਆਪਾਂ ਲੋਕਾਂ ਦੀ ਤਾਕਤ ਨਾਲ ਬੰਦ ਕੀਤਾ ਹੋਇਆ ਵਾ, ਜਿਹਨੇ ਪੂਰੇ ਇਲਾਕੇ ਦਾ ਵਾਤਾਵਰਨ ਖਰਾਬ ਕੀਤਾ, ਪੂਰੇ ਇਲਾਕੇ 'ਚ ਜਾਨਾਂ ਲਈਆਂ, ਪਸ਼ੂਆਂ ਦੀਆਂ, ਮਨੁੱਖੀ ਜਾਨਾਂ ਲਈਆਂ। ਸੋ ਉਹਦੇ ਸਬੰਧ ਵਿੱਚ ਇੱਕ ਕੇਸ ਚੱਲ ਰਿਹਾ ਸੀ ਐਨਜੀਟੀ ਦੇ ਵਿੱਚ, ਜਿਸ ਵਿੱਚ ਇੱਕ ਪਾਸੇ ਮਾਲਬਰੋਜ ਫੈਕਟਰੀ ਵਾਲੀ ਧਿਰ ਸੀ ਤੇ ਦੂਸਰੇ ਪਾਸੇ ਪੀਏਸੀ ਮੱਤਾਵਾੜਾ ਤੇ ਆਪਾਂ ਮਾ ਅ, ਮੋਰਚਾ ਜੀਰਾ, ਸਾਂਝਾ ਮੋਰਚਾ ਜੀਰਾ, ਆਪਾਂ ਇਹ ਲਗਾਤਾਰ ਕੇਸ ਜਿਹੜਾ ਲੜ ਰਹੇ ਸੀ। ਸੋ ਉਹਦੇ 'ਚ ਫੈਸਲਾ ਆਇਆ ਵਾ, ਐਨਜੀਟੀ ਕੋਰਟ ਨੇ ਸ਼ਰਾਬ ਫੈਕਟਰੀ ਬੰਦ ਕਰਨ ਦੀ ਅ, ਕਿਹਾ ਵਾ ਵੀ ਫਿਰ ਸ਼ਰਾਬ ਫੈਕਟਰੀ ਬੰਦ ਕੀਤੀ ਜਾਊਗੀ, ਪਰ ਫੈਕਟਰੀ ਮਾਲਕਾਂ ਨੇ ਨਾਲ ਹੀ ਇੱਕ ਉੱਥੇ ਮੰਗ ਰੱਖੀ ਆ ਵੀ ਅਸੀਂ ਸ਼ਰਾਬ ਫੈਕਟਰੀ ਬੰਦ ਕਰ ਦਿੰਦੇ ਆ, ਪਰ ਸਾਡਾ ਇਥਾਨੋਲ ਦਾ ਜਿਹੜਾ ਪਲਾਂਟ ਆ ਉਹ ਚਲਾਇਆ ਜਾਵੇ। ਅ, ਦੋਸਤੋ, ਅਸੀਂ ਸਮਝਦੇ ਹਾਂ ਵੀ ਇਹ ਸਾਡੀ ਹਜੇ ਬਹੁਤ ਛੋਟੀ ਜਿੱਤ ਆ, ਸਾਡੀ ਹਜੇ ਵੱਡੀ ਲੜਾਈ ਬਾਕੀ ਆ, ਕਿਉਂਕਿ ਅਸੀਂ ਪੂਰਨ ਤੌਰ ਤੇ ਜਿੰਨੀ ਫੈਕਟਰੀ, ਚਾਹੇ ਇਥਾਨੋਲ ਦਾ ਪਲਾਂਟ ਆ, ਚਾਹੇ ਸ਼ਰਾਬ ਦੀ ਫੈਕਟਰੀ ਆ, ਅਸੀਂ ਇਹਨੂੰ ਸੰਪੂਰਨ ਤੌਰ ਤੇ ਬੰਦ ਕਰਾਉਣ ਦੀ ਮੰਗ ਆ, ਕਿਉਂਕਿ ਇਲਾਕੇ ਦਾ ਪ੍ਰਭਾਵ, ਜਿੰਨਾ ਵਾਤਾਵਰਨ, ਪਾਣੀ ਬਰਬਾਦ ਕਰ ਚੁੱਕੇ ਆ, ਇਥਾਨੋਲ ਦੀ ਫੈਕਟਰੀ ਨੇ ਵੀ ਕੋਈ ਢਿੱਲ ਨਹੀਂ ਕਰਨੀ, ਘੱਟ ਪ੍ਰਦੂਸ਼ਣ ਨਹੀਂ ਕਰਨਾਗਾ। ਇਸ ਦੇ ਨਾਲ ਹੀ ਸਾਡੀ ਹਜੇ ਦੂਸਰੀ ਮੰਗ ਜਿਹੜੀ ਹੈ, ਇੰਨਾ ਨੁਕਸਾਨ ਕੀਤਾ ਵਾਤਾਵਰਨ ਦਾ, ਉਹਦਾ ਮੁਆਵਜ਼ਾ ਕੌਣ ਦਊਗਾ? ਮਨੁੱਖੀ ਜਾਨਾਂ ਗਈਆਂ, ਪਸ਼ੂਆਂ ਜਾਨਾਂ ਗਈਆਂ, ਉਹਦਾ ਮੁਆਵਜ਼ਾ, ਇਸ ਨਾਲ ਸੰਬੰਧਿਤ ਜੋ ਵੀ ਦੋਸ਼ੀ ਆ ਇੰਨਾ ਉਜਾੜਾ ਕਰਨ ਦੇ, ਵਾਤਾਵਰਨ ਖਰਾਬ ਕਰਨ ਦੇ, ਉਹਨਾਂ ਨੂੰ ਸਜ਼ਾ ਵਾਲਾ ਮਸਲਾ ਵਿੱਚ ਪਿਆ ਵਾ। ਸੋ ਸਾਡੀ ਉਹੀ ਮੰਗ ਆ ਵੀ ਇੱਥੇ ਕਿਸੇ ਵੀ ਨਾ ਇਥਾਨੋਲ ਦੀ ਫੈਕਟਰੀ, ਨਾ ਹੀ ਸ਼ਰਾਬ ਫੈਕਟਰੀ। ਸੋ ਸਾਡੇ ਇਲਾਕੇ ਨੇ ਪਹਿਲੇ ਦਿਨ ਤੋਂ ਨਾਅਰਾ ਦਿੱਤਾ ਵਾ, ਇੱਕੋ ਹੀ ਮੰਗ, ਇਹ ਫੈਕਟਰੀ ਬੰਦ ਦਾ ਜਿਹੜਾ ਨਾਅਰਾ ਵਾ, ਅਸੀਂ ਉਸੇ ਤੇ ਖੜ੍ਹੇ ਆ। ਸਾਡਾ ਅੰਦੋਲਨ ਚੱਲਦਾ ਵਾ। ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਆ ਵੀ ਇਸ ਇਸ ਤਰ੍ਹਾਂ ਨਾ ਸਮਝਿਆ ਜਾਵੇ, ਅੰਦੋਲਨ ਨੂੰ ਖਤਮ ਨਾ ਸਮਝਿਆ ਜਾਵੇ। ਜਿੰਨਾ ਚਿਰ ਇਹਨਾਂ ਦੇ ਪੂਰੇ ਸਾਰਾ ਪਲਾਂਟ, ਜਿਹੜਾ ਇਥਾਨੋਲ ਦਾ ਪਲਾਂਟ ਵੀ ਆ ਤੇ ਸ਼ਰਾਬ ਫੈਕਟਰੀ ਵਾਲਾ ਪਲਾਂਟ ਵੀ ਆ, ਜਿੰਨਾ ਚਿਰ ਪੱਟ ਕੇ ਉੱਥੋਂ ਗਰਾਊਂਡ ਸਾਫ਼ ਨਹੀਂ ਕੀਤਾ ਜਾਂਦਾ, ਜਿੰਨਾ ਢਾਂਚਾ ਇਹ ਪੱਟ ਕੇ ਲੈ ਨਹੀਂ ਜਾਂਦੇ, ਓਨਾ ਚਿਰ ਲੜਾਈ ਜਾਰੀ ਆ। ਸਾਰਿਆਂ ਵੀਰਾਂ ਨੂੰ ਬੇਨਤੀ ਹੈ ਵੀ ਉਹਦੇ ਲਈ ਜ਼ਰੂਰ ਧਿਆਨ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।